ਪਿਛਲੇ ਦਿਨੀ ਰੂਸ ਦੇ ਵਿੱਚ ਜ਼ਬਰੀ ਫੌਜ ਦੇ ਵਿੱਚ ਭਰਤੀ ਕੀਤੇ ਗਏ ਕੁਝ ਪੰਜਾਬੀ ਨੌਜਵਾਨਾਂ ਦੀ ਵੀਡੀਓ ਸਾਹਮਣੇ ਆਈ ਸੀ, ਜਿਸ ਦੇ ਵਿੱਚ ਨੌਜਵਾਨਾਂ ਨੇ ਦੱਸਿਆ ਸੀ ਕਿ ਉਹਨਾਂ ਨੂੰ ਜ਼ਬਰਦਸਤੀ ਫੌਜ ਦੇ ਵਿੱਚ ਭਰਤੀ ਕਰਕੇ ਯੂਕਰੇਨ ਦੇ ਨਾਲ ਜੰਗ ਲੜਨ ਦੇ ਲਈ ਭੇਜ ਦਿੱਤਾ ਗਿਆ। ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਮੋਗਾ ਦੇ ਇੱਕ ਪਰਿਵਾਰ ਨੂੰ ਇਹ ਪਤਾ ਲੱਗਿਆ ਕਿ ਰੂਸ ਦੇ ਵਿੱਚ ਫਸੇ ਨੌਜਵਾਨਾਂ 'ਚ ਇੱਕ ਉਹਨਾਂ ਦਾ ਬੇਟਾ ਵੀ ਹੈ। ਆ ਪੁੱਤ ਦੇ ਇਸ ਤਰ੍ਹਾਂ ਵਿਦੇਸ਼ ਦੇ ਵਿੱਚ ਫਸੇ ਹੋਣ ਬਾਰੇ ਪਤਾ ਲੱਗਣ ਤੇ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ। ਦੁਖੀ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਪੁੱਤ ਨੂੰ ਸਹੀ ਸਲਾਮਤ ਭਾਰਤ ਲਿਆਂਦਾ ਜਾਵੇ।
ਮੋਗਾ ਦੇ ਧਰਮਕੋਟ ਦੇ ਪਿੰਡ ਚੱਕ ਕੰਨਿਆ ਸੁਸਾਇਟੀ ਦਾ ਇੱਕ ਨੌਜਵਾਨ ਸਾਲ ਪਹਿਲਾਂ ਰੋਜ਼ੀ ਰੋਟੀ ਕਮਾਉਣ ਲਈ ਰਸ਼ੀਆ ਗਿਆ ਸੀ। ਪਰਿਵਾਰ ਦੇ ਪੈਰਾਂ ਥੱਲੋਂ ਜ਼ਮੀਨ ਉਦੋਂ ਨਿਕਲ ਗਈ ਜਦੋਂ ਇੱਕ ਵੀਡੀਓ ਸਾਹਮਣੇ ਆਈ ਔਰ ਪਤਾ ਲੱਗਾ ਕਿ ਮੁੰਡਾ ਰੂਸੀ ਸੈਨਾ ਦੇ ਵਿੱਚ ਹੈ ਔਰ ਜੰਗ ਲਈ ਯੂਕਰੇਨ ਦੇ ਸਾਹਮਣੇ ਕਰ ਦਿੱਤਾ ਗਿਆ। ਉਸ ਪਰਿਵਾਰ ਦਾ ਕੀ ਹਾਲ ਹੋਊਗਾ ਜਦੋਂ ਪਤਾ ਲੱਗਾ ਕਿ ਜਦੋਂ ਰੋਜ਼ੀ ਰੋਟੀ ਕਮਾਉਣ ਗਿਆ ਇੱਕ ਨੌਜਵਾਨ ਸੈਨਾ ਦੇ ਵਿੱਚ ਚਲਾ ਗਿਆ ਔਰ ਉੱਥੇ ਲੱਗੀ ਹੋਈ ਲੜਾਈ ਦੇ ਵਿੱਚ ਉਹਦੇ ਕੀ ਹਾਲਾਤ ਹੋਣਗੇ। ਪਰਿਵਾਰ ਬਹੁਤ ਚਿੰਤਿਤ ਹੈ। ਅਸੀਂ ਇਸ ਟਾਈਮ ਮੌਜੂਦ ਹਾਂ ਪਰਿਵਾਰ ਦੇ ਨਾਲ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਦੋਂ ਪਤਾ ਲੱਗਾ ਕਿ ਬੂਟਾ ਸਿੰਘ ਰਸ਼ੀਆ ਸੈਨਾ ਦੇ ਵਿੱਚ ਚਲਾ ਗਿਆ ਔਰ ਉਹਨਾਂ ਦੇ ਹੱਥ ਦੇ ਵਿੱਚ ਹਥਿਆਰ ਥਮਾ ਦੇ ਕਿ ਯੂਕਰੇਨ ਦੇ ਨਾਲ ਲੜਾਈ ਲੜੋ। ਕੀ ਹਾਲਾਤ ਨੇ, ਕਿਵੇਂ ਪਤਾ ਲੱਗਾ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਮੁੰਡਾ ਰੋਜ਼ੀ ਰੋਟੀ ਕਮਾਉਣ ਗਿਆ ਸੀਗਾ ਰਸ਼ੀਆ ਦੇ ਵਿੱਚ, ਤੇ ਕਦੋਂ ਗਿਆ ਤੇ ਹੁਣ ਕੀ ਹਾਲਾਤ ਨੇ ਉਹਦੇ?
ਉਹਦੇ ਬਹੁਤ ਹਾਲਾਤ ਮਾੜੇ ਨੇ, ਬਹੁਤ ਉਹਨੂੰ ਕੁੱਟ ਪੈਂਦੀ ਹੈ ਤੇ ਬਹੁਤ ਉਹਦੇ ਨਾਲ ਬੁਰੀ ਹਾਲਤ ਕਰਦੇ ਨੇ ਫੌਜੀ, ਤੇ ਕੁਛ ਨਹੀਂ ਉਹਨੂੰ ਮਿਲਦਾ, ਨਾ ਰੋਟੀ ਨਾ ਕੋਈ ਉਹਨੂੰ ਕੁਛ ਨਹੀਂ ਦਿੰਦੇ, ਤੇ ਉਹਦਾ ਕੁੱਟ ਮਾਰ ਬਹੁਤ ਕਰਦੇ ਨੇ, ਤੇ ਪਿੱਛਾ ਵਾਪਸ ਆਉਣਾ ਚਾਹੀਦਾ ਸਾਡਾ ਬੱਚਾ। ਤੇ ਤੁਹਾਡਾ ਧੰਨਵਾਦ ਕਰਾਂਗੇ ਅਸੀਂ ਬਹੁਤ, ਸਾਡੇ ਮੁੰਡੇ ਨਾਲ ਹਾਲਤ ਬਹੁਤ ਕਰਦੇ ਨੇ ਤੇ ਆਉਣਾ ਚਾਹੀਦਾ ਇੱਥੇ।
ਕਦੋਂ ਗਿਆ ਸੀਗਾ ਇੱਥੋਂ ਔਰ ਕੀ ਕੰਮ ਕਰਨ ਲਈ ਗਿਆ ਸੀ?
ਦਿਹਾੜੀ ਕਰਦਾ ਸੀ ਉੱਥੇ ਕੰਮ ਮਾੜੀ ਮੋਟੀ, ਪੈਸਾ ਪੂਸਾ ਨਹੀਂ ਮਿਲਦਾ ਸੀ, ਆਗੂ ਖਾ ਜਾਂਦੇ ਸੀ ਪੈਸਾ, ਕੁਛ ਨਹੀਂ ਉਹਨੂੰ ਮਿਲਦਾ ਸੀ।
ਗਿਆ ਕਦੋਂ ਸੀਗਾ?
ਸਾਲ ਹੋ ਗਿਆ ਉਹਨੂੰ ਗਏ ਨੂੰ।
ਸਾਲ ਪਹਿਲਾਂ ਵੀ ਉੱਥੇ ਲੜਾਈ ਲੱਗੀ ਹੋਈ ਸੀਗੀ ਯੂਕਰੇਨ ਤੇ ਰਸ਼ੀਆ ਦੀ, ਤੇ ਪਤਾ ਸੀਗਾ?
ਸਾਨੂੰ ਨਹੀਂ ਪਤਾ, ਉਹਨੂੰ ਵੀ ਨਹੀਂ ਪਤਾ ਹੋਣਾ। ਉਹ ਕਹਿੰਦਾ ਸੀ ਮੈਨੂੰ, ਸਾਨੂੰ ਕਹਿੰਦਾ ਸੀ ਇੱਕ ਵਾਰੀ ਉਹਨੇ ਫੋਨ ਉਦੋਂ ਵਾਹਵਾ ਟਾਈਮ ਹੋ ਗਿਆ, ਕੰਪਨੀ 'ਚ ਕਰਾਂਗਾ ਕੰਮ ਤੇ ਵੀ ਕੋਈ ਲੜਾਈ ਨਹੀਂ ਕੁਛ ਨਹੀਂ। ਅਸੀਂ ਤਾਂ ਪੁੱਛਦੀਆਂ ਸੀ ਵੀ ਸਾਨੂੰ ਦੱਸ ਦੇ, ਕਹਿੰਦਾ ਕੋਈ ਮੰਮੀ ਲੜਾਈ ਇੱਥੇ ਕੋਈ ਮੰਮੀ ਲੜਾਈ ਨਹੀਂ ਕੋਈ ਕੁਛ ਨਹੀਂ। ਹੁਣ ਉਹਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਵੀ ਇਸ ਤਰ੍ਹਾਂ ਮੈਂ ਤੰਗ ਆ ਜਾਂ ਕਿਵੇਂ ਆ, ਉਹਨੇ ਕੁਛ ਨਹੀਂ ਸਾਨੂੰ ਦੱਸਿਆ।
ਕਿਵੇਂ ਪਤਾ ਲੱਗਾ ਤੁਹਾਨੂੰ?
ਵੀਡੀਓ ਜਿਹੜੀ ਆਈ ਏ ਉਹ ਦੇਖੀ ਅਸੀਂ।
ਜਿਹੜੀ ਵੀਡੀਓ ਆਈ ਹੈ ਉਹਦੇ ਵਿੱਚ ਬੇਟਾ ਤੁਹਾਡਾ
ਬੂਟਾ ਸਿੰਘ।
ਬੇਟਾ ਉਹਦੇ 'ਚ ਵੀਡੀਓ 'ਚ ਦਿਖਦਾ?
ਹਾਂ, ਦਿਸਦਾ ਹੈ, ਬੋਲਦਾ ਪਿਆ ਹੈ ਵੀ ਮੈਂ ਬਹੁਤ ਤੰਗ ਆ, ਮੈਂ ਸਾਡੀ ਜਾਨ ਨੂੰ ਖਤਰਾ ਹੈ।
ਕੀ ਕਿਹਾ ਉਹਨੇ?
ਉਹ ਕਹਿੰਦਾ ਮੇਰੇ ਜਾਨ ਨੂੰ ਖਤਰਾ ਹੈ, ਵੀ ਸਾਨੂੰ ਛਡਾ ਲਓ ਜਲਦ ਤੋਂ ਬਾਅਦ।
ਜਾਨ ਦੀ ਪਤਾ ਵੀਡੀਓ ਜੱਟ ਨਹੀਂ ਗਏ, ਇਹਨੂੰ ਵੀਡੀਓ ਹੁਣ ਪਤਾ ਲੱਗਿਆ, ਉਹਨੂੰ ਪਤਾ ਨਹੀਂ, ਉਹਨੂੰ ਪਤਾ ਨਹੀਂ ਸੀਗਾ ਕਿ ਉਹ ਜੱਟ ਕਹਿੰਦੇ ਮੈਂ ਤਾਂ ਅਨਪੜ੍ਹ ਹਾਂ, ਇਹ ਕਹਿੰਦੇ ਤੇਰਾ ਮੁੰਡਾ ਮਾਰਿਆ ਜਾਊਗਾ, ਇਹ ਕਹਿੰਦੇ। ਫਿਰ ਮੈਂ ਘਰੇ ਦੱਸਿਆ ਵੀ ਕੰਮ ਖਰਾਬ ਹੋ ਗਿਆ, ਮੈਨੂੰ ਪਤਾ ਆਂਦੇ ਇੱਕ ਵੀਡੀਓ ਪਤਾ ਲੱਗਿਆ ਮੈਨੂੰ, ਸਾਨੂੰ ਨਹੀਂ ਦੱਸਿਆ ਨਹੀਂ ਮੈਨੂੰ ਕੀ ਗਿਆ।
ਜਿਸ ਤਰ੍ਹਾਂ ਉੱਥੇ ਜੰਗ ਚੱਲਦੀ ਹੈ, ਇੱਕ ਮਾਂ ਦੇ ਦਿਲ ਤੇ ਕੀ ਬੀਤਦੀ ਹੋਗੀ ਵੀ ਬੱਚਾ ਪਤਾ ਨਹੀਂ ਕਿਸ ਹਾਲਾਤ 'ਚ ਹੋਊਗਾ।
ਦਿਲ 'ਚ ਬਹੁਤ, ਦਿਲ ਦਾ ਟੁਕੜਾ ਏ, ਬਹੁਤ ਪਹੁੰਚਦੀ ਏ ਦਿਲ 'ਚ ਵੀ ਜਲਦ ਤੋਂ ਜਲਦ ਆ ਜਾਵੇ ਘਰੇ।
ਬਿਲਕੁਲ ਉਮੀਦ ਹੈ ਕਿ ਬੱਚਾ ਜਲਦ ਤੋਂ ਜਲਦ ਘਰੇ ਆ ਜਾਵੇ। ਭੈਣ ਹੈ, ਉਹਦੇ ਨਾਲ ਗੱਲਬਾਤ ਕਰ ਲੈਂਦੇ। ਇਹ ਭੈਣ ਹੈ ਜਿਹਦਾ ਕੱਲਾ ਕੱਲਾ ਭਰਾ ਰਸ਼ੀਆ ਦੀ ਜੰਗ ਦੇ ਵਿੱਚ ਹੈ, ਹੁਣ ਉਸ ਨਾਲ ਗੱਲ ਕਰ ਲੈਂਦੇ ਹਾਂ। ਭੈਣ, ਕੀ ਪਤਾ ਲੱਗਾ ਤੁਹਾਨੂੰ, ਕਦੋਂ ਗਿਆ ਸੀਗਾ ਔਰ ਕੀ ਗੱਲਬਾਤ ਹੋਈ ਉਹਦੇ ਨਾਲ?
ਸਾਲ ਹੋ ਗਿਆ ਗਏ ਨੂੰ ਜੀ। ਵੀਡੀਓ ਰਾਹੀਂ ਅਸੀਂ ਦੇਖ ਰਹੇ ਹਾਂ ਕਿ ਉਹ ਇਹ ਅਪੀਲ ਕਰ ਰਹੇ ਆ ਬੀਜੇਪੀ ਸਰਕਾਰ ਨੂੰ ਕਿ ਸਾਨੂੰ ਜਲਦ ਤੋਂ ਜਲਦ ਇੱਥੋਂ ਛਡਾਇਆ ਜਾਵੇ, ਸਾਡੀ ਮੌਤ ਨੂੰ ਖਤਰਾ। ਉਹ ਇੱਕ ਇੱਕ ਕਰਕੇ ਸਾਨੂੰ ਜੰਗ ਲਈ ਭੇਜ ਰਹੇ ਆ, ਸਾਨੂੰ ਇਕੱਠੇ ਸੀਗੇ ਉਹ, ਸਾਨੂੰ ਇਕੱਲੇ ਵਿਛੋੜ ਰਹੇ ਆ ਇੱਕ ਦੂਜੇ ਨੂੰ ਸਾਥੀਆਂ ਨੂੰ। ਹਾਂਜੀ।
ਕਿੰਨੇ ਜਾਣੇ ਹੋ, ਕੁਝ ਪਤਾ ਲੱਗਾ?
15 ਜਣੇ ਕਹਿ ਰਹੇ ਸੀਗੇ, 5 ਜਣੇ ਦੀ ਡੈਥ ਹੋ ਚੁੱਕੀ ਆ, ਜੋ ਮੇਰੇ ਬ੍ਰਦਰ ਬੋਲ ਰਹੇ ਆ ਵੀਡੀਓ ਦੇ ਵਿੱਚ ਉਹੀ ਦੱਸ ਰਹੇ ਆ ਜੀ। 5 ਜਣਿਆਂ ਦੀ ਡੈਥ ਹੋ ਗਈ ਆ, 3 ਜਣੇ ਲਾਪਤਾ, ਉਹਨਾਂ ਦਾ ਕੋਈ ਪਤਾ ਨਹੀਂ ਹੈਗਾ।
ਸੱਤ ਹੀ।
ਹਾਂਜੀ, ਬਾਕੀ ਅਸੀਂ ਸੱਤ ਜਣੇ ਹੈਗੇ ਆ ਉਹ।
ਤੁਹਾਡੇ ਨਾਲ ਫੋਨ ਤੇ ਗੱਲ ਹੋਈ ਕਦੇ?
ਹਾਂਜੀ, ਸਾਲ ਜਦੋਂ ਪਹਿਲਾਂ ਗਿਆ ਸੀਗਾ, ਕੰਮ ਕਰਦਾ ਸੀ, ਉਦੋਂ ਵਧੀਆ ਗੱਲ ਹੁੰਦੀ ਸੀਗੀ ਆ। ਹੁਣ ਜਦੋਂ ਦਾ ਵੀਡੀਓ ਆ ਰਹੀ ਆ ਸਾਹਮਣੇ, ਸਾਡੇ ਨਾਲ ਉਦੋਂ ਦੀ ਕੋਈ ਗੱਲਬਾਤ ਨਹੀਂ ਹੋ ਰਹੀ।
ਤੁਹਾਨੂੰ ਪਤਾ ਸੀਗਾ ਉੱਥੇ ਰਸ਼ੀਆ ਫੌਜ ਚ ਲੈ ਗਏ ਉਹਨੂੰ?
ਨਹੀਂ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੈਗਾ।
ਕਦੋਂ ਲੈ ਕੇ ਗਏ, ਕੀ ਪਤਾ ਲੱਗਿਆ?
ਵੀਡੀਓ ਰਾਹੀਂ ਦੇਖ ਰਹੇ ਹਾਂ ਅਸੀਂ ਜਦੋਂ ਲੈ ਕੇ ਗਏ ਆ, ਸਾਨੂੰ ਹੋਰ ਨਹੀਂ ਪਤਾ ਹੈਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਭਾਰਤ ਸਰਕਾਰ ਨੂੰ ਇਹੀ ਆ, ਬੀਜੇਪੀ ਸਰਕਾਰ ਨੂੰ, ਸਾਡਾ ਬ੍ਰਦਰ ਜਲਦ ਤੋਂ ਜਲਦ ਵਾਪਸ ਭੇਜਿਆ ਜਾਵੇ।
ਕੱਲਾ ਕੱਲਾ ਮੁੰਡਾ ਇੱਕ ਜਿਹੜਾ ਰੋਜ਼ੀ ਰੋਟੀ ਕਮਾਉਣ ਲਈ ਰਸ਼ੀਆ ਗਿਆ ਸੀ, ਲੇਕਿਨ ਉਸ ਦੀ ਵਿੱਚ ਉਸ ਨੂੰ ਫੌਜ ਦੇ ਵਿੱਚ ਭਰਤੀ ਕਰ ਦਿੱਤਾ ਔਰ ਯੂਕਰੇਨ ਦੇ ਸਾਹਮਣੇ ਖੜਾ ਕਰ ਦਿੱਤਾ ਹਥਿਆਰ ਥਮਾ ਕੇ, ਤਾਂ ਕਿ ਲੜਾਈ ਲੜੇ। ਲੇਕਿਨ ਪੰਜਾਬ ਦੇ ਵਿੱਚ ਮੋਗਾ ਦਾ ਉਹ ਲੜਕਾ ਹੈ ਜਿਹਦੇ ਪਰਿਵਾਰ ਦੇ ਵਿੱਚ ਚਿੰਤਾ ਬਣੀ ਹੋਈ ਹੈ ਔਰ ਮੰਗ ਕਰ ਰਹੇ ਨੇ ਕਿ ਸਾਡਾ ਲੜਕਾ ਜਿਹੜਾ ਜਲਦ ਤੋਂ ਜਲਦ ਵਾਪਸ ਭੇਜਿਆ ਜਾਵੇ। ਸਰਕਾਰਾਂ ਕੋਲੋਂ ਵੀ ਉਮੀਦ ਰੱਖਦੇ ਨੇ ਔਰ ਮੰਗ ਕਰਦੇ ਨੇ ਕਿ ਇਹਨਾਂ ਦੇ ਬੇਟੇ ਨੂੰ ਜਲਦ ਤੋਂ ਜਲਦ ਘਰੇ ਲਿਆਂਦਾ ਜਾਵੇ। ਦੀਪਕ ਸਿੰਗਲਾ, News18 Moga.